ਨੈਸ਼ਨਲ ਵੈਲਫੇਅਰ ਐਸੋਸੀਏਸ਼ਨ ਅੰਮ੍ਰਿਤਸਰ ਵਾਸਤੇ ਬਹੁਤ ਹੀ ਫਖਰ ਵਾਲੀ ਗੱਲ ਆ ਕਿ ਸਾਡੇ ਰਿਟਾਇਰਡ ਇੰਸਪੈਕਟਰ ਸਰਦਾਰ ਪਲਵਿੰਦਰ ਸਿੰਘ ਜੀ, ਜਿਹੜੇ ਕਿ ਆਪਣੇ ਜੌਬ ਦੇ ਦੌਰਾਨ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣਾ ਅ, ਕੰਮ ਕਰਦੇ ਰਹੇ ਨੇ, ਲੇਕਿਨ ਰਿਟਾਇਰਮੈਂਟ ਤੋਂ ਬਾਅਦ ਇਹ ਬਹੁਤ ਹੀ ਵੱਡਾ ਇੱਕ ਉਪਰਾਲਾ ਮੰਨਿਆ ਜਾਣਾ ਚਾਹੀਦਾ ਹੈ ਕਿ ਸਾਡੀ ਸਿਰਫ ਅੰਮ੍ਰਿਤਸਰ ਜਾਂ ਐਸੋਸੀਏਸ਼ਨ ਲਈ ਨਹੀਂ, ਪੂਰੇ ਪੰਜਾਬ ਸੂਬੇ ਵਾਸਤੇ ਔਰ ਭਾਰਤ ਦੇਸ਼ ਵਾਸਤੇ ਫਖਰ ਵਾਲੀ ਗੱਲ ਆ ਕਿ ਅੱਜ ਉਹ ਏਸ਼ੀਅਨ ਵੈਟਰਨ ਗੇਮਾਂ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਜਿਹੜੇ ਸਾਡੇ ਵਿੱਚ ਆਏ ਨੇ ਔਰ ਅਸੀਂ ਉਹਨਾਂ ਦਾ ਭਰਵਾਂ ਸਵਾਗਤ ਕਰਦੇ ਹਾਂ ਔਰ ਸਾਰੇ ਪਰਿਵਾਰ ਵਾਸਤੇ ਵੀ ਉਹਨਾਂ ਦੇ ਔਰ ਸਾਰੇ ਸਾਥੀਆਂ ਵਾਸਤੇ ਜਿਹੜੇ ਜਿਹੜੇ ਵੀ ਉਹਨਾਂ ਨੂੰ ਜਾਣਦੇ ਨੇ, ਇਹ ਬਹੁਤ ਹੀ ਮਾਣ ਵਾਲੀ ਤੇ ਫਖਰ ਵਾਲੀ ਗੱਲ ਆ। ਅਸੀਂ ਸਾਰੀ ਐਸੋਸੀਏਸ਼ਨ ਉਹਨਾਂ ਦੇ ਸਾਰੇ ਪਰਿਵਾਰ ਨੂੰ ਤੇ ਭਾਜੀ ਪਲਵਿੰਦਰ ਸਿੰਘ ਨੂੰ ਲੱਖ ਲੱਖ ਮੁਬਾਰਕਾਂ।
ਮੈਂ ਪਲਵਿੰਦਰ ਸਿੰਘ, ਮੈਂ ਸਪੋਰਟਸ ਨਾਲ ਤੇ ਸ਼ੁਰੂ ਤੋਂ ਜੁੜਿਆ ਸੀ, ਪਰ ਮਹਿਕਮੇ ਦੇ ਵਿੱਚ ਡਿਊਟੀ ਦੌਰਾਨ ਅੱਜ ਤੋਂ ਪੱਚੀ ਤੀਹ ਸਾਲ ਬਿਲਕੁਲ ਅਨਟੱਚ ਰਿਹਾ ਸੀ। ਪੈਨਸ਼ਨ ਆਉਣ ਤੋਂ ਬਾਅਦ ਪੰਜ ਸਾਲ ਰਿਟਾਇਰਮੈਂਟ ਤੋਂ ਬਾਅਦ ਥੋੜਾ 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 ਆਪਣੇ ਸਰੀਰ ਨੂੰ ਵਾਰਮ ਅਪ ਕਰਕੇ ਤੇ ਮੈਂ ਆਪਣੇ ਸਟ੍ਰੈਚਿੰਗ ਕਰਕੇ ਆਪਣੇ ਪਰਫਾਰਮੈਂਸ ਵਿੱਚ ਲਿਆਂਦਾ। ਤੇ ਜਿਹੜਾ ਮੈਂ ਪਹਿਲਾਂ ਦਿੱਲੀ ਅਹ ਚੰਡੀਗੜ੍ਹ ਵਿੱਚ ਹੋਈਆਂ, ਉੱਥੇ ਮੈਂ ਲੌਂਗ ਜੰਪ 'ਚੋਂ ਗੋਲਡ ਮੈਡਲ ਲਿਆ। ਫਿਰ ਉਸ ਤੋਂ ਬਾਅਦ ਮੈਂ ਲਵਲੀ ਯੂਨੀਵਰਸਿਟੀ ਜਲੰਧਰ, ਉੱਥੇ ਚਾਰ ਸੌ 'ਚ ਗੋਲਡ ਮੈਡਲ, ਲੌਂਗ ਜੰਪ 'ਚ ਗੋਲਡ ਮੈਡਲ। ਫਿਰ ਨੈਸ਼ਨਲ ਮੀਟ ਹੋਈ ਆਪਣੇ ਅਹ, ਮਹਾਰਾਸ਼ਟਰ, ਜਿੱਥੇ ਮੈਂ ਫਿਰ ਇੱਕ ਗੋਲਡ, ਇੱਕ ਸਿਲਵਰ ਤੇ ਇੱਕ ਅਹ, ਕਾਂਸੇ ਦਾ ਤਗਮਾ ਲਿਆ। ਆ ਥੋੜੇ ਦਿਨ ਪਹਿਲਾਂ ਇੱਥੇ ਅਮ, ਬਠਿੰਡੇ ਹੋਈ ਵੈਟਰਨ ਐਸੋਸੀਏਸ਼ਨ, ਉੱਥੇ ਚਾਰ ਸੌ ਤੇ ਅੱਠ ਸੌ ਚ ਗੋਲਡ ਮੈਡਲ ਲਿਆ। ਉਸ ਤੋਂ ਬਾਅਦ ਮੇਰੀ ਸਿਲੈਕਸ਼ਨ ਜਿਹੜੀ ਆ ਏਸ਼ੀਆ ਵਾਸਤੇ ਹੋਈ ਸੀ, ਜਿੱਥੇ ਮੈਂ ਚਾਰ ਤਰੀਕ ਨੂੰ ਚਾਰ ਤੋਂ ਲੈ ਕੇ ਦਸ ਤੱਕ ਪਾਰਟਿਸਪੇਟ ਕੀਤਾ, ਜਿਹਦੇ ਵਿੱਚ ਮੈਂ ਚਾਰ ਸੌ ਮੀਟਰ ਵਿੱਚ ਗੋਲਡ ਮੈਡਲ ਹਾਸਲ ਕੀਤਾ। ਪਰ ਜੋ ਮੈਨੂੰ ਮੇਰੀ ਐਸੋਸੀਏਸ਼ਨ ਨੇ ਮਾਣ ਬਖਸ਼ਿਆ ਹੈ, ਮੈਂ ਜ਼ਿੰਦਗੀ ਭਰ ਇਹਨਾਂ ਦਾ ਅਹਿਸਾਨ ਨਹੀਂ।
ਐਸੋਸੀਏਸ਼ਨ ਦੇ ਬਹੁਤ ਹੀ ਅਣਮੁੱਲੇ ਹੀਰੇ, ਜਿਨ੍ਹਾਂ ਨੇ ਅੱਜ ਗੋਲਡ ਮੈਡਲ ਜਿੱਤ ਕੇ ਲਿਆਂਦਾ ਹੈ ਏਸ਼ੀਆ ਗੇਮਾਂ ਦੇ ਵਿੱਚੋਂ। ਬਾਕੀ ਇਹਨਾਂ ਦੇ ਬਾਰੇ ਦੇ ਵਿੱਚ ਸਾਡੇ ਪ੍ਰਧਾਨ ਸ਼ਮਸ਼ੇਰ ਸਿੰਘ ਜੀ ਨੇ ਤੁਹਾਨੂੰ ਤਫਸੀਲ ਦੇ ਵਿੱਚ ਦੱਸ ਦਿੱਤਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ
ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਜੀ। ਸਾਡੇ ਵੱਡੇ ਵੀਰ ਸਰਦਾਰ ਪਲਵਿੰਦਰ ਸਿੰਘ ਜੀ ਵੈਟਰਨ ਏਸ਼ੀਅਨ ਗੇਮਾਂ ਵਿੱਚੋਂ ਆਪਣੇ ਚਾਰ ਸੌ ਮੀਟਰ ਦੀ ਦੌੜ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਏ ਆ। ਅਸੀਂ ਆਪਣੇ ਐਸੋਸੀਏਸ਼ਨ ਵੱਲੋਂ ਇਹਨਾਂ ਦੇ ਪਰਿਵਾਰ ਨੂੰ ਔਰ ਇਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ ਗਾਂਹ ਵੀ ਇਹ ਵਰਲਡ ਵਿੱਚੋਂ ਵੀ ਇਸ ਤਰ੍ਹਾਂ ਹੀ ਆਪਣੀ ਪਰਫਾਰਮੈਂਸ ਜਿਹੜੀ ਦਿੰਦੇ ਰਹਿਣਗੇ ਤੇ ਸਾਡਾ ਮਾਣ ਜਿਹੜਾ ਵਾ ਉਹ ਵਧਾਉਂਦੇ ਰਹਿਣਗੇ। ਬਹੁਤ ਬਹੁਤ ਸਾਰੇ ਪਰਿਵਾਰ ਨੂੰ ਵਧਾਈਆਂ।
Any Asian countries to break the history. What is the history? That India has fed two thousand six hundred fifty athletes. While it, it was
ਸਾਡਾ ਵੀਰ ਪਲਵਿੰਦਰ ਸਿੰਘ, ਜੋ ਕਿ ਰਿਟਾਇਰਡ ਇੰਸਪੈਕਟਰ ਹਨ, ਇਹ ਮੇਰੇ ਨਾਲ ਭਰਤੀ ਹੋਏ ਸਨ। ਇਹ ਉਦੋਂ ਤੋਂ ਲੈ ਕੇ ਅੱਜ ਦਿਨ ਤੱਕ ਹਮੇਸ਼ਾ ਹੀ ਗੋਲਡ ਮੈਡਲਿਸਟ ਜਿਹੜੇ ਰਹੇ ਨੇ ਔਰ ਗੋਲਡ ਮੈਡਲ ਹੀ ਹਾਸਲ ਕਰਦੇ ਰਹੇ ਨੇ। ਮੈਨੂੰ ਇਹਨਾਂ ਦੇ ਜਿੱਤਣ ਦੇ ਉੱਤੇ ਇੰਨੀ ਕੁ ਖੁਸ਼ੀ ਆ, ਕਿਉਂਕਿ ਮੇਰਾ ਟੋਲੀਵਾਲ ਵੀ ਆ ਤੇ ਇੱਕ ਮੇਰੇ ਐਸੋਸੀਏਸ਼ਨ ਦੇ ਨਾਲ ਆ, ਤੇ ਮੈਨੂੰ ਅੱਜ ਇਹਦੇ ਦੀ ਜਿੱਤ ਦੀ ਬਹੁਤ ਜ਼ਿਆਦਾ ਖੁਸ਼ੀ ਆ।
ਸਰਦਾਰ ਪਲਵਿੰਦਰ ਸਿੰਘ ਜੀ ਅੱਜ ਗੋਲਡ ਮੈਡਲ ਲੈ ਕੇ ਆਏ ਆ, ਸਾਡੇ ਵਾਸਤੇ ਬਹੁਤ ਫਖਰ ਵਾਲੀ ਗੱਲ ਆ। ਪਰ ਜਿਹੜੀ ਐਸੋਸੀਏਸ਼ਨ ਨੇ ਇਹਨਾਂ ਨੂੰ ਸਨਮਾਨ ਦਿੱਤਾ, ਇਨਕਰੇਜਮੈਂਟ ਦਿੱਤੀ ਆ, ਇਹ ਵੀ ਇੱਕ ਮਿਸਾਲ ਹੈ ਜੀ। ਪਿੱਛੇ ਅੱਜ ਤੱਕ ਕਦੀ ਨਹੀਂ ਇਸ ਤਰ੍ਹਾਂ ਹੋਇਆ। ਸਾਡੀ ਸਾਰਿਆਂ ਦੀ ਰਹਿਨੁਮਾਈ ਹੇਠ ਇਹਨਾਂ ਨੂੰ ਬੇਹੱਦ ਇੱਜ਼ਤ ਮਾਨ, ਇਹਨਾਂ ਦੇ ਪਰਿਵਾਰ ਨੂੰ ਦੁਨੀਆ ਦੇਖਦੀ ਸੀ ਕਿ ਸਾਡਾ ਇੱਕ ਰਿਟਾਇਰਡ ਪੁਲਿਸ ਅਫਸਰ ਜਿਹੜਾ ਵਾ ਇੱਕ ਗੋਲਡ ਮੈਡਲ ਲੈ ਕੇ ਆਇਆ ਵਾ, ਸਾਡੇ ਵਾਸਤੇ ਬਹੁਤ ਮਾਣ ਵਾਲੀ।
Countries to break the history. What is the history? That India has fed two thousand six hundred fifty athletes. And uh,